ਵਾਰੀ ਫੇਰ ਸਵਾਗਤ ਆ ਤੁਹਾਡਾ ਨਵੇਂ ਵਲੌਗ ਵਿੱਚ। ਤੇ ਸ਼ਾਮ ਦੇ ਵੱਜ ਗਏ ਨੇ ਅੱਠ ਤੇ ਅੱਜ ਆਪਣੇ ਰੂਮ 'ਚ ਆਪਣੇ ਮਿੱਤਰ ਦਾ ਬਰਥਡੇ ਸੀ ਤੇ ਇਸ ਵਾਰ ਆਪਾਂ ਇੰਜੋਏ ਕਰਨ ਡੇ ਤੇ ਦੁਪਹਿਰ ਤੱਕ ਪਾਰਟੀ ਚੱਲਣ ਦੀ ਤੇ ਫਿਰ ਆਪਾਂ ਸੌਂ ਗਏ ਸੀ ਤੇ ਹੁਣ ਉੱਠੇ ਆ ਤੇ ਹੁਣ ਰੋਟੀ ਰੋਟੀ ਖਾ ਕੇ ਬਾਹਰ ਆਏ ਆਪਾਂ। ਤੇ ਮੌਸਮ ਵੀ ਅੱਜ ਠੀਕ ਹੀ ਆ, ਨਾ ਇੰਨੀ ਗਰਮੀ ਆ, ਥੋੜ੍ਹੀ ਹਵਾ ਚੱਲਣ ਦੀ ਆ ਠੰਡੀ ਠੰਡੀ। ਵੈਸੇ ਇੱਦਾਂ ਦਾ ਬਾਹਰ ਦਾ ਮਾਹੌਲ ਚਾਲ ਆ, ਆਜੋ ਦਿਖਾਉਂਦੇ ਆ ਤੁਹਾਨੂੰ, ਮਾਰਕੀਟ ਲੱਗੀ ਹੋਈ ਆ। ਤੇ ਇਹ ਆਪਣੇ ਸਾਹਮਣੇ ਮਾਰਕੀਟ ਆ, ਗਿਫਟ ਮਾਰਕੀਟ, ਇੱਕ ਛੋਟਾ ਜਿਹਾ ਮੋਲ ਆ। ਵੈਸੇ ਛੋਟਾ ਇੰਨਾ ਵੀ ਨਹੀਂ ਆ, ਸਾਰਾ ਕੁਝ ਮਿਲ ਜਾਂਦਾ ਇੱਥੋਂ ਹੀ। ਕਿਤੇ ਹੋਰ ਦੂਸਰੇ ਮੋਲ 'ਚ ਜਾਂਦੇ ਵੀ ਥੋੜ੍ਹਾ ਸਸਤਾ ਵੀ ਸਮਾਨ, ਥੋੜ੍ਹਾ ਮਹਿੰਗਾ ਵੀ ਮਿਲ ਜਾਂਦਾ। ਤੇ ਇਹ ਆਪਣਾ ਕੈਂਪ ਹੈਗਾ ਸੋਨਾਪੁਰ ਦੁਬਈ 'ਚ। ਇਹ ਤੁਸੀਂ ਵੇਖ ਸਕਦੇ ਹੋ ਮੋਲ ਦਾ। ਇਹ ਹੈ ਗਿਫਟ ਸਿਟੀ। ਤੇ ਇੱਧਰਲੀ ਸਾਈਡ ਤੇ ਬਗਾਲੀ ਮਾਰਕੀਟ ਆ ਤੇ ਨਾਲ ਹੀ ਸਪਿੰਨੀ, ਜਿਹਨੂੰ ਆਪਾਂ ਪੰਜਾਬੀ ਠੇਕਾ ਕਹਿੰਦੇ ਆ। ਅੱਜ ਕਰਾਉਂਦੇ ਹਾਂ ਤੁਹਾਨੂੰ ਸੋਨਾਪੁਰ ਦੀ ਸੈਰ। ਤੋ
নাম্বার আছে।
ਤੇ ਆ ਕਈਆਂ ਦੀ ਸੈਲਰੀਆਂ ਆ ਗਈਆਂ ਨੇ ਤੇ ਚੈੱਕ ਕਰਨ ਵਾਸਤੇ ਏਟੀਐਮ ਮੂਹਰੇ ਲੱਗੇ ਹੋਏ ਨੇ।
ਇਹ ਆਈਡੀਆ ਨਾ। ਇਹ ਵੀ ਇੱਕ ਛੋਟੀ ਜਿਹੀ ਮਾਰਕੀਟ ਆ, ਆਲ ਮਦੀਨਾ। ਸੋਨਾਪੁਰ 'ਚ ਬਹੁਤ ਸਾਰੀਆਂ ਇੰਨੀਆਂ ਛੋਟੀਆਂ ਛੋਟੀਆਂ ਮੋਲ ਬਣੇ ਹੋਏ ਆ। ਕੋਈ ਵੀ ਇੱਥੇ ਰਹਿਣ ਦੀ ਕੋਈ ਦਿੱਕਤ ਨਹੀਂ ਹੁੰਦੀ ਇੱਕਦਮ। ਜਿਹੜਾ ਬੰਦਾ ਫਰੈਸ਼ ਆਊਗਾ ਜਾਂ ਫਿਰ ਪਹਿਲੀ ਵਾਰ ਆਊਗਾ ਤਾਂ ਉਹਦਾ ਦਿਲ ਲੱਗ ਜਾਊਗਾ ਇੱਥੇ, ਕਿਉਂਕਿ ਸਾਰੀਆਂ ਸਹੂਲਤਾਂ ਹੈਗੀਆਂ ਇੱਥੇ, ਲਾਗੇ ਸਾਰਾ ਕੁਛ ਮਾਹੌਲ ਆ। ਬਾਹਰ ਆ ਕੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਲੱਗਣ ਡਈ ਆ, ਕਿਉਂਕਿ ਇੱਥੇ ਇੱਕ ਟ੍ਰੈਫਿਕ ਬੜੀ ਹੁੰਦੀ ਆ ਤੇ ਪ੍ਰਦੂਸ਼ਣ ਥੋੜ੍ਹਾ ਜਿਹਾ ਹੁੰਦਾ ਉਸ ਨਾਲ। ਥੋੜ੍ਹਾ ਭੀੜ ਦੇ ਕਰਕੇ ਵੀ ਜ਼ਿਆਦਾ ਗਰਮੀ ਲੱਗਦੀ ਹੈ ਇੱਥੇ। ਜੋ ਲੋਕੀ ਜ਼ਿਆਦਾ ਹੋਣ ਉੱਥੇ ਗਰਮੀ ਉੱਦਾਂ ਹੋ ਜ਼ਿਆਦਾ ਲੱਗਦੀ ਆ। ਲਓ ਜੀ, ਆਪਾਂ ਆ ਗਏ ਆ ਸਪਿਨੀ ਵੱਲ, ਠੇਕੇ ਵੱਲ, ਤੇ ਆਹ ਸਾਹਮਣੇ ਇੱਕ ਬੰਗਾਲੀ ਮਾਰਕੀਟ। ਐਕਚੁਅਲੀ ਵੀਡੀਓ ਬਣਾਉਣਾ ਸ਼ੂ ਵੀਡੀਓ ਬਣਾਉਣਾ ਅਲਾਉਡ ਨਹੀਂ ਹੈ, ਨਹੀਂ ਤਾਂ ਅੰਦਰ ਜਾ ਕੇ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਕਿ ਕਿਵੇਂ ਦੀ ਆ। ਕਿਸੇ ਦਿਨ ਮੌਕਾ ਮਿਲੇਗਾ ਤਾਂ ਦਿਖਾਵਾਂਗੇ ਤੁਹਾਨੂੰ ਅੰਦਰ ਦਾ ਮਾਹੌਲ ਚਾਲ ਕਿੱਦਾਂ ਦਾ ਰਹਿੰਦਾ। ਇਹ ਸਾਰਾ ਸਮਾਨ ਇੱਥੇ ਸਸਤਾ ਹੁੰਦਾ ਵਾ, ਆਰਾਮ ਨਾਲ ਬੰਦਾ ਇੱਕ ਦੋ ਦੋ ਰੁਪਏ ਦੀਆਂ ਚੀਜ਼ਾਂ ਮਿਲ ਜਾਂਦੀਆਂ ਇੱਥੇ ਵਧੀਆ ਖਾਣ ਵਾਸਤੇ ਹੋ ਜਾਂਦਾ। ਹਾਂਜੀ, ਇਹ ਆ ਬੰਗਾਲੀ ਮਾਰਕੀਟ ਦੀ ਭੀੜ। ਇੱਥੇ ਸਬਜ਼ੀਆਂ ਵੀ ਸਸਤੀਆਂ ਹੁੰਦੀਆਂ ਥੋੜ੍ਹੀ, ਮੋਲਾਂ ਨਾਲੋਂ ਸਸਤਾ ਸਮਾਨ ਮਿਲ ਜਾਂਦਾ ਇੱਥੇ। ਤੇ ਇੱਧਰ ਆ ਸਪਿਨੀ। ਉਹ ਸਾਹਮਣੇ ਮਸਜਿਦ ਆ। ਇਹ ਕੰਪਨੀ ਦੇ ਕੈਂਪ ਬਣੇ ਆ ਰਹਿਣ ਵਾਸਤੇ, ਵਰਕਰਾਂ ਵਾਸਤੇ। ਇੱਧਰ ਸਾਰੇ ਬਹਿ ਕੇ ਇੰਜੋਇਮੈਂਟ ਕਰਨ ਡੇ ਨੇ ਆਪਣਾ। ਚੰਗੇ ਕੀਤਾ ਲਾਈਕ ਕਰਿਓ, ਚੈਨਲ ਸਪੋਰਟ ਕਰਿਓ ਤੇ ਜੋ ਆਪਾਂ ਰੂਮ 'ਚ ਪਾਰਟੀ ਕਰਦੇ ਆ, ਇੰਜੋਏ ਕਰਿਓ।